ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਚੇਤ ਦੇ ਮਹੀਨੇ ਵਿੱਚ ਪੰਜਾਬੀ ਸੱਭਿਆਚਾਰ ਵਿੱਚ ਕਿਹੜਾ ਰੀਤੀ ਰਿਵਾਜ ਕੀਤਾ ਜਾਂਦਾ ਹੈ। ਆਓ, ਅੱਜ ਅਸੀਂ ਖੜੇ ਹਾਂ ਆਪਣੇ ਦਹਲੀਜ਼ ਦੇ ਉੱਤੇ, ਦੇਹਲੀ ਦੇ ਉੱਤੇ। ਆਪਾਂ ਅੱਜ ਸੱਜੇ ਕੌਲੇ ਦੇ ਨਾਲ ਕੁਝ ਸਗਨ ਵਿਹਾਰ ਕਰਨੇ ਨੇ ਤੇ ਆਓ ਚੱਲਦੇ ਹਾਂ। ਤੇ ਹੁਣ ਆਪਾਂ ਆਪਣਾ ਸਗਨ ਵਿਹਾਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੀ ਕੌਲੇ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਸੁੱਚਾ ਕਰ ਲੈਣਾ, ਗਿੱਲਾ ਕਰਕੇ। ਫਿਰ ਆਪਾਂ ਆਪਣੇ ਕੌਲੇ ਦੇ ਉੱਪਰ ਜਿਹੜੀ ਇਹ ਮਿੱਟੀ ਹੈ ਭਿੱਜੀ ਹੋਈ, ਇਹਨੂੰ ਲਗਾਉਣਾ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਕੌਲੇ ਦੇ ਉੱਤੇ ਸਭ ਤੋਂ ਪਹਿਲਾਂ ਜਿਹੜੀ ਇਹ ਮਿੱਟੀ ਫੇਰ ਲੈਣੀ ਹੈ। ਆਪਾਂ ਆਪਣੇ ਕੌਲੇ ਦੇ ਉੱਤੇ ਸਭ ਤੋਂ ਪਹਿਲਾਂ ਫੁੱਲ ਬਣਾਤਾ ਹੈ, ਹੁਣ ਥੱਲੇ ਆਪਾਂ ਮੋਰ ਬਣਾਤਾ ਹੈ। ਇਸੇ ਤਰ੍ਹਾਂ ਤੁਸੀਂ ਆਪਣੇ ਕੌਲੇ ਨੂੰ ਜਿਹੜਾ ਸ਼ਿੰਗਾਰ ਸਕਦੇ ਹੋ, ਆਪਣੇ ਮਨਪਸੰਦੀ ਦੀ ਜਿਹੜੀ ਕਲਾਕਾਰੀ ਹੈ ਤੁਸੀਂ ਕਰਕੇ ਆਪਣਾ ਜਿਹੜਾ ਕੌਲਾ ਹੈ ਉਹ ਚੰਗੇ ਤਰੀਕੇ ਦੇ ਨਾਲ ਸਜਾ ਲੈਣਾ। ਹੁਣ ਆਪਾਂ ਆਪਣੇ ਕੌਲੇ ਨੂੰ ਚੰਗੇ ਤਰੀਕੇ ਦੇ ਨਾਲ ਸ਼ਿੰਗਾਰ ਦਿੱਤਾ ਹੈ, ਜਿੰਨੀ ਕੁ ਸਾਡੇ ਤੋਂ ਕਲਾਕਾਰੀ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਅੱਠ ਕਲੀਆਂ ਵਾਲਾ ਫੁੱਲ ਬਣਾਇਆ ਹੈ, ਫਿਰ ਆਪਾਂ ਮੋਰ ਛਾਪਿਆ ਹੈ। ਹੁਣ ਆਪਾਂ ਇਸ ਕੌਲੇ ਤੇ ਸ਼ਗਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੇ ਕੌਲੇ ਦਾ ਮੂੰਹ ਜਿਹੜਾ ਹੈ, ਉਹ ਗੁੜ ਦੀ ਭੇਲੀ ਦੇ ਨਾਲ ਮਿੱਠਾ ਕਰਨਾ ਹੈ, ਐਵੇਂ ਗੁੜ ਲਗਾ ਕੇ। ਫਿਰ ਆਪਾਂ ਇਸ ਤਰ੍ਹਾਂ ਜਿਹੜੀ ਹਰੇ ਘਾਹ ਦੀ, ਹੁਣ ਆਪਾਂ ਹਰੇ ਘਾਹ ਦੀ ਜਿਹੜੀ ਖੱਬਲ ਹੈ ਇਹ ਲਗਾ ਦੇਣੀ ਹੈ। ਹੁਣ ਆਪਾਂ ਐਵੇਂ ਲਾਲ ਰੰਗ ਦੇ ਨਾਲ ਲਿਖਣਾ ਹੈ ਚੇਤ, ਚੇਤ ਦੋ ਹਜ਼ਾਰ ਪੱਚੀ, ਇਸ ਤਰ੍ਹਾਂ। ਤੇ ਇੱਥੇ ਨਾਲ ਹੀ ਥੋੜ੍ਹੀ ਜਿਹੀ ਕਲਾਕਾਰੀ ਜਿੰਨੀ ਕੁ ਆਉਂਦੀ ਹੈ ਉਨੀ ਕੁ ਆਪਾਂ ਹੋਰ ਕਰ ਦੇਣੀ ਹੈ, ਤਾਂ ਕਿ ਸਾਡਾ ਜਿਹੜਾ ਕੌਲਾ ਹੈ ਉਹ ਚਮਕ ਉੱਠੇ। ਵਾਹਿਗੁਰੂ। ਇੱਥੇ ਅਸੀਂ ਇੱਕ ਓੰਕਾਰ ਲਿਖ ਦਿੰਦੇ ਹਾਂ, ਕਿਉਂਕਿ ਦੁਨੀਆ ਤੇ ਸਭ ਕੁਝ ਇੱਕ ਹੈ। ਵਾਹਿਗੁਰੂ। ਚੇਤ ਚ ਚੇਤਾ ਆ ਗਿਆ ਵੇ ਮੈਨੂੰ ਤੇਰੀ ਚਤਰਾਈ ਦਾ, ਚੇਤ ਕਣਕਾਂ ਖੇਤ ਧੁੱਪਾਂ ਪੈਣ ਬਲਾਈ, ਦਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ।
ਜਿਵੇਂ ਆਪ ਸਭ ਜਾਣਦੇ ਹੋ ਕਿ ਸਾਡੇ ਨਵੇਂ ਸਾਲ ਦੀ ਆਮਦ ਚੇਤ ਮਹੀਨੇ ਦੇ ਨਾਲ ਹੁੰਦੀ ਹੈ। ਅੱਜ ਜਿਹੜਾ ਰੀਤੀ ਰਿਵਾਜ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਉਹ ਇਹ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਚੇਤ ਦੇ ਮਹੀਨੇ ਮੂੰਹ ਹਨੇਰੇ ਸਾਝਰੇ ਉੱਠ ਕੇ ਆਪਣੇ ਕੌਲਿਆਂ ਨੂੰ ਸ਼ਿੰਗਾਰਿਆ ਜਾਂਦਾ ਸੀਗਾ। ਪੁਰਾਤਨ ਸਮੇਂ ਵਿੱਚ ਸ਼ਿੰਗਾਰਨ ਵਾਸਤੇ ਐਵੇਂ ਆਰਟੀਫਿਸ਼ਲ ਚੀਜ਼ਾਂ ਨਾ ਹੀ ਸਨ ਹੁੰਦੀਆਂ ਤੇ ਮਿੱਟੀ ਦੇ ਨਾਲ ਆਪਣੇ ਕੌਲੇ ਦੇ ਉੱਤੇ ਕਲਾਕਾਰੀ ਕਰਕੇ ਆਪਣੇ ਕੌਲੇ ਨੂੰ ਸਜਾਇਆ ਜਾਂਦਾ ਸੀ ਤੇ ਖੱਬਲ ਲਾ ਕੇ ਤੇ ਗੁੜ ਦੇ ਨਾਲ ਮੂੰਹ ਮਿੱਠਾ ਕਰਕੇ ਆਪਣੇ ਕੌਲੇ ਦੀ, ਆਪਣੇ ਘਰ ਦੀ ਜਿਹੜੀ ਸ਼ਾਨ ਹੈ, ਉਹ ਵਧਾਈ ਜਾਂਦੀ ਸੀ ਤੇ ਚੇਤ ਦੇ ਮਹੀਨੇ 'ਚ ਨਵੇਂ ਸਾਲ ਦੀ ਆਮਦ ਖੁਸ਼ੀਆਂ ਖੇੜੇ ਲੈ ਕੇ ਆਉਂਦੀ ਸੀ। ਚੇਤ ਗੋਵਿੰਦ ਅਰਾਧੀਐ ਹੋਵੇ ਆਨੰਦ ਘਣਾ। ਚੇਤ ਦੇ ਮਹੀਨੇ ਵਿੱਚ ਦੇਸੀ ਸੰਮਤ ਦੇ ਨਾਲ ਸਾਡਾ ਨਵਾਂ ਸਾਲ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਹੈ। ਦੋ ਹਜ਼ਾਰ ਪੱਚੀ ਦੀਆਂ ਆਪ ਸਭ ਜੀ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਆਪ ਸਭ ਜੀ ਲਈ ਇਹ ਸਾਲ ਖੁਸ਼ੀਆਂ, ਖੇੜੇ, ਤੰਦਰੁਸਤੀ ਵਾਲਾ ਲੈ ਕੇ ਆਵੇ। ਨਗਰ ਖੇੜੇ, ਦੇਸੀ ਪਰਦੇਸੀ, ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖੇ, ਰਹਿਮਤਾਂ ਕਰਨ ਸੱਚਾ ਸਾਈਂ। ਧੰਨਵਾਦ।